ਵਾਹਿਗੁਰੂ ਵਾਹਿਗੁਰੂ, ਕੀ ਬਣੂ ਦੁਨੀਆ ਦਾ ਬਾਈ ਜੀ। ਆਹ ਦੇਖੋ, ਆਹ ਬਜ਼ੁਰਗ ਵਿਚਾਰਾ ਪਤਾ ਨਹੀਂ ਕਿਵੇਂ ਇਹਨੂੰ ਭੋਜਨ ਮਿਲਿਆ ਹੋਊ। ਦੇਖੋ ਕਿੰਨੇ ਖੁਸ਼ੀ ਖੁਸ਼ੀ ਖਾਣ ਲੱਗਿਆ ਸੀ। ਦੇਖੋ, ਇਹਦੇ ਖਾਣ ਤੋਂ ਹੀ ਪਤਾ ਲੱਗਦਾ ਵੀ ਇਹ ਕਿੰਨਾ ਭੁੱਖਾ ਹੈ। ਉਹ ਦੇਖੋ, ਇੱਕ ਆਉਂਦੀ ਆ ਅਮੀਰਜ਼ਾਦੀ, ਦੇਖੋ ਪੈਂਟ ਪਾਈ ਹੋਈ ਹੈ ਚੰਗੀ, ਜੀਨ ਟੌਪ ਕਹਿੰਦੇ ਹੁੰਦੇ ਜਿਹੜੇ। ਦੇਖੋ ਬਾਈ ਜੀ, ਇਹਨਾਂ ਨੂੰ ਇੱਜ਼ਤ ਹੀ ਨਹੀਂ ਹੈਗੀ ਵੱਡਿਆਂ ਦੀ ਵੀ ਕਿਵੇਂ ਇੱਜ਼ਤ ਕਰੀਦੀ ਹੈ। ਇਹ ਦੇਖੋ, ਬਜ਼ੁਰਗ ਦਾ ਵਿਚਾਰੇ ਦਾ ਸਾਰਾ ਖਾਣਾ ਡੋਲਤਾ ਬਾਈ ਜੀ। ਕੀ ਬਣੂ ਦੁਨੀਆ ਦਾ? ਇੰਨੀ ਦੁਨੀਆ ਮਸਤ ਹੋ ਗਈ, ਪਤਾ ਨਹੀਂ ਕਿਸ ਦੇ ਵਿੱਚ ਹੈ ਬਾਈ ਜੀ। ਇਹਨੂੰ ਮਾੜੀ ਮੋਟੀ ਅਕਲ ਹੋਣੀ ਚਾਹੀਦੀ ਹੈ ਵੀ ਉਹ ਦੇਖੋ ਕਿੰਨੀ ਉਮਰ ਦਾ। ਦੇਖੋ ਖਾਣੇ ਦੇ ਉੱਤੇ ਕਿਵੇਂ ਪੈਰ ਧਰ ਕੇ, ਦੇਖੋ ਬਾਈ ਕਿਵੇਂ ਲਤੜਦੀ ਤੁਰੀ ਜਾਂਦੀ ਹੈ। ਦੇਖੋ ਬਾਈ ਜੀ, ਆਹੀ ਜੀ ਇਹ ਖਾ, ਦੇਖੋ ਬਾਈ ਜੀ ਕਿਵੇਂ ਪੈਰ ਮਾਰੇ ਬਾਈ ਜੀ ਨੇ। ਇਸ ਕੰਜਰ ਦੀ ਧੀ ਹੈ ਇਹ ਕਿਸੇ ਦੀ ਵੀ ਜਿਹਨੂੰ ਇੰਨਾ ਵੀ। ਉਹ ਦੇਖੋ, ਉਹ ਸਾਹਮਣੇ ਬਜ਼ੁਰਗ ਲੱਗਿਆ, ਉਹਦੇ ਵਿੱਚ ਮਾਰਦੇ ਨੇ ਮੋਟਰਸਾਈਕਲ ਵੀ। ਬਾਕੀ ਬਾਈ ਜੀ ਨਸ਼ੇ ਹੀ ਇਹੋ ਜਿਹਾ ਚੱਲ ਰਿਹਾ, ਪਤਾ ਨਹੀਂ ਕੀ ਬਣਨਾ। ਇਹ ਵਿਚਾਰਾ ਫੇਰ ਉਹ ਚੱਕੀ ਪਲੇਟ ਜੀ, ਉਹਨੂੰ ਫੇਰ ਖਾਣੇ ਨੂੰ ਉਹਦੇ ਵਿੱਚ ਪਾਉਣ ਲੱਗ ਗਿਆ ਬਾਈ ਜੀ, ਕਿਉਂਕਿ ਇਹ ਤਾਂ ਭੁੱਖ ਹੈ। ਪਰ ਆ ਇੱਥੋਂ ਦੀ ਕੋਈ ਆ ਬਾਈ ਫੌਜੀ ਵੀਰ ਲੰਘੀ ਜਾ ਰਿਹਾ ਸੀ। ਇਹਨੇ ਜਦੋਂ ਦੇਖਿਆ ਵੀ ਇਹ ਕੀ ਕਰੀ ਜਾਂਦਾ, ਬਜ਼ੁਰਗਾਂ ਨੂੰ ਪੁੱਛਿਆ, ਕਹਿੰਦਾ ਨਹੀਂ, ਇਹਨੇ ਆਪਦੀ ਕਹਾਣੀ ਦੱਸੀ। ਉਹ ਦੇਖੋ, ਇਹਨੇ ਕੱਢਿਆ ਆਪਦਾ ਫੋਨ ਅਤੇ ਬਾਈ ਜੀ ਇਹਨੇ ਫੋਨ ਲਾਇਆ। ਇਹ ਦੇਖੋ, ਇਹਦੇ ਵਾਸਤੇ ਖਾਣਾ ਮੰਗਵਾ ਰਿਹਾ ਬਾਈ ਜੀ। ਬਾਕੀ ਕੀ ਕਹੋਗੇ, ਕੋਈ ਕਿਵੇਂ ਦਾ ਬੰਦਾ, ਕੋਈ ਕਿਵੇਂ ਦਾ ਹੈ ਬਾਈ ਜੀ। ਬਾਕੀ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਬਾਈ ਜੀ, ਆਪਣੇ ਆਪ 'ਚ ਹੀ ਲੋਕ ਮਸਤ ਹੋ ਗਏ ਕਿ ਆਹ ਵਿਚਾਰੇ ਬਜ਼ੁਰਗਾਂ ਦੀ ਸੇਵਾ ਸੂਵਾ ਦਾ ਛੱਡੋ, ਇਹ ਤਾਂ ਭੁੱਲ ਗਏ ਬਾਈ ਜੀ, ਪਤਾ ਨਹੀਂ ਕਿਸ ਚੀਜ਼ ਦਾ ਨਸ਼ਾ ਹੈਗਾ। ਇਹ ਦੇਖੋ, ਆ ਗਿਆ ਲੈ ਕੇ ਖਾਣਾ ਬਾਈ ਜੀ। ਇਹ ਦੇਖੋ, ਇਹਨੇ ਇਹ ਖਾਣਾ ਫੜਿਆ ਬਾਈ ਨੇ। ਦੇਖੋ ਬਾਈ ਜੀ, ਇਹ ਖੋਲ੍ਹਿਆ, ਕਹਿੰਦਾ ਵੀ ਇਹ ਪਲੇਟ ਲੈ ਫਿਰ, ਕਹਿੰਦਾ ਹੱਥ ਧੋ ਪਹਿਲਾਂ। ਦੇਖੋ ਬਾਈ ਜੀ, ਇਸ ਬਾਈ ਲਈ ਕੀ ਕਹੋਗੇ ਤੁਸੀਂ ਵੀ ਦੱਸਿਓ ਬਾਈ ਜੀ। ਇਹ ਦੇਖੋ, ਹੱਥ ਧੋਆਏ ਇਹਦੇ ਅਤੇ ਉਹ ਕਹਿੰਦਾ ਪਲੇਟ 'ਚ ਵੀ ਗੰਦਾ ਹੈ ਖਾਣਾ। ਉਹ ਦੂਜਾ ਜਿਹੜਾ ਲੈ ਕੇ ਆਇਆ ਡਿਲੀਵਰੀ ਵਾਲਾ, ਕਹਿੰਦਾ ਇਹ ਪਲੇਟ ਵੀ ਧੋ ਲਓ। ਵਾਹਿਗੁਰੂ। ਬਾਕੀ ਤੁਸੀਂ ਕੀ ਕਹੋਗੇ ਬਾਈ ਜੀ, ਅੱਜ ਕੱਲ੍ਹ ਜੋ ਸੜਕਾਂ ਰੋਡਾਂ 'ਤੇ ਰੁਲਦੇ ਆ ਐਵੇਂ ਵਿਚਾਰੇ ਬਜ਼ੁਰਗ, ਬਾਕੀ ਉਹ ਪਰਮਾਤਮਾ ਹੀ ਹੈ ਬਾਈ ਜੀ, ਕੀ ਕੁਛ ਨਹੀਂ ਕਹਿ ਸਕਦੇ। ਬਾਕੀ ਇਸ ਦੇਸ਼ ਦੇ ਵਿੱਚ ਤਾਂ ਚੱਲ ਹੀ ਨੰਗਾ ਨਾਚ ਰਿਹਾ, ਹਕੀਕਤ ਹੈ। ਇਹ ਦੇਖੋ ਬਾਈ ਜੀ, ਬਾਕੀ ਇਸ ਬੰਦੇ ਲਈ ਕੀ ਕਹੋਗੇ ਬਾਈ ਜੀ, ਜ਼ਰੂਰ ਦੱਸਿਓ। ਇਹ ਦੇਖੋ, ਇਹਨੇ ਉਹ ਕੱਢੇ ਚਾਵਲ, ਜਿਹੜਾ ਇਹਨਾਂ ਦਾ ਖਾਣਾ ਹੈਗਾ। ਇਹ ਤਾਂ ਬਾਈ ਜੀ ਆਪਣੇ ਤਾਂ ਪੰਜਾਬ ਦੇ ਵਿੱਚ ਤਾਂ ਰੋਟੀ ਚੱਲਦੀ ਹੈ, ਇਹ ਚੌਲ ਚੂਲ ਹੀ ਖਾਂਦੇ ਆ ਬਿਹਾਰੀ ਭਈਏ। ਇਹ ਦੇਖੋ ਬਾਈ ਜੀ, ਆਹ ਪਾਤੀ ਦਾਲ ਦੂਲ ਜੀ ਉੱਤੇ।
ਚੱਕੋ। ਬਾਕੀ ਇਸ ਬਾਈ ਲਈ ਕੀ ਕਹੋਗੇ ਬਾਈ ਜੀ? ਇਸ ਨੇ ਕਿੰਨਾ ਸੋਹਣਾ ਕੰਮ ਕੀਤਾ। ਚਲੋ ਬਾਕੀ ਬਾਈ ਜੀ, ਇਹ ਵੀਡੀਓ ਜੀ ਇਹ ਤਾਂ ਮਨ ਘੜਤ ਕਹਾਣੀਆਂ ਬਣਾਈਆਂ ਹੋਈਆਂ ਨੇ। ਬਾਕੀ ਵੈਸੇ ਇਹ ਚੱਲ ਹੀ ਰਿਹਾ ਸਭ ਕੁਛ। ਬਾਕੀ ਤੁਸੀਂ ਕੀ ਕਹੋਗੇ? ਬਾਕੀ ਉਸ ਲੜਕੀ ਬਾਰੇ ਵੀ ਲਿਖਿਓ ਬਾਈ ਜੀ। ਅੱਜ ਕੱਲ੍ਹ ਚਲੋ ਵੀਡੀਓ ਵੀ ਬਣਾਉਂਦੇ ਨੇ, ਬਾਕੀ ਇਹ ਤਾਂ ਸੱਚ ਹੈ ਬਾਈ ਜੀ, ਇਹ ਸਭ ਕੁਛ ਹੋ ਰਿਹਾ। ਉਹ ਦੇਖੋ, ਕਹਿੰਦਾ ਵੀ ਇੱਥੇ ਬੈਠੋ, ਉਹਨੇ ਸਕੂਟੀ ਪਰਾਂ ਕਰੀ, ਕਹਿੰਦਾ ਇੱਥੇ ਬੈਠ ਕੇ ਖਾਓ ਪਿਆਰ ਨਾਲ, ਟੌਰ ਨਾਲ। ਬਾਈ ਜੀ ਸੱਚ ਹੈ ਬਾਈ ਜੀ, ਅੱਜ ਹੋ ਸਕੇ ਤਾਂ ਕਿਸੇ ਬੰਦੇ ਦੀ ਜਾਂ ਕਿਸੇ ਵੀ ਗਰੀਬ ਦੀ ਤੁਸੀਂ ਹੈਲਪ ਕਰਦੇ ਹੋ ਬਾਈ ਜੀ, ਪੇਟ ਭੁੱਖਾ ਕਹਿੰਦੇ ਉਹ ਮਾਲਕ ਨਹੀਂ ਸੌਣ ਦਿੰਦਾ, ਸੱਚ ਹੈ ਇਹ ਗੱਲਾਂ ਬਾਈ ਜੀ। ਬਾਕੀ ਆਹ ਦੇਖ ਹੀ ਲਿਆ ਵੀਡੀਓ ਦੇ ਵਿੱਚ। ਬਾਕੀ ਆਪਾਂ ਨੂੰ ਤਾਂ ਪਤਾ ਹੈ, ਪਰਮਾਤਮਾ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦਾ, ਸਭ ਕੁਛ ਦਿੰਦਾ।